ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਦਿਨ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ ਰੋਜ਼ ਪੂਰਬ ਤੋਂ ਸੂਰਜ ਚੜਦਾ ਤੇ ਪੱਛਮ ਦੇ ਵਿੱਚ ਗਰੂਪ ਹੋ ਜਾਂਦਾ ਰੋਜ਼ ਨਦੀਆਂ ਆਪਣੇ ਕਿਨਾਰੇ ਤੋਂ ਛਲਦੀਆਂ ਝਰਨੇ ਡਿੱਗਦੇ ਐ ਚਿੜੀਆਂ ਚਹਿਕਦੀਆਂ ਪਰ ਬਾਜ਼ ਦਿਨ ਬਾਜ਼ ਕੌਮਾਂ ਦੀ ਤਕਦੀਰ ਦੇ ਵਿੱਚ ਇੱਕ ਅਹਿਮियत اختیار ਕਰ ਜਾਂਦੀ ਹੈ ਔਰ ਅੱਜ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਅਸੀਂ ਜੁੜ ਬੈਠੇ ਐ ਲੱਖਾਂ ਲੋਕ ਰੋਜ਼ ਇਸ ਦੁਨੀਆ ਤੇ ਹੁੰਦੇ ਐ ਲੱਖਾਂ ਲੋਕ ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਆ ਲੋਕ ਆਉਂਦੇ ਆ ਲੋਕ ਚਲੇ ਜਾਂਦੇ ਆ ਪਰ ਇਤਿਹਾਸ ਦੇ ਵਿੱਚ ਤਵਾਰੀਖ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਆ ਜਿਹੜੇ ਆਉਂਦੇ ਤਾਂ ਜ਼ਰੂਰ ਆ ਪਰ ਆਪਣੀ ਸੇਵਾ ਆਪਣਾ ਕਿਰਦਾਰ ਆਪਣਾ اخلاق ਆਪਣੇ ਕੰਮਾਂ ਲਈ ਆਉਂਦੇ ਤਾਂ ਜ਼ਰੂਰ ਆ ਫਿਰ ਜਾਂਦੇ ਨਹੀਂ ਉਹ ਅਮਰ ਹੋ ਜਾਂਦੇ ਆ ਔਰ ਬਾਦਲ ਸਾਹਿਬ ਦੀ ਜਿਹੜੀ ਸ਼ਖਸੀਅਤ ਸੀ ਇਹ ਉਹਨਾਂ ਲੋਕਾਂ ਚੋਂ ਹੈ ਜਿਹੜੀ ਅਮਰ ਹੋ ਜਾਏਗੀ ਕੋਈ ਦੀਵਾ ਸੀ ਤੇ ਜਦੋਂ ਬੁਝਣ ਲੱਗਿਆ ਤੇ ਉਹਦੇ ਆਲੇ ਦੁਆਲੇ ਜਿਹੜੇ ਪਮਕੜ ਹੁੰਦੇ ਜਿਨ੍ਹਾਂ ਨੂੰ ਉਰਦੂ ਚ ਅਸੀਂ ਪਰਵਾਨੇ ਕਹਿ ਦਿੰਨੇ ਆ ਉਹ ਦੀਵੇ ਨਾਲ ਮਖੌਲ ਕਰਨ ਲੱਗੇ ਕਿ ਤੇਰੀ ਜ਼ਿੰਦਗੀ ਦਾ ਕੀ ਮਤਲਬ ਨਿਕਲਿਆ ਦੁਨੀਆ ਤੇ ਆਇਆ ਤੇ ਚਲਾ ਗਿਆ ਤੇ ਦੀਵੇ ਨੇ ਜਵਾਬ ਦਿੱਤਾ ਮੇਰੀ ਜ਼ਿੰਦਗੀ ਦਾ ਅਰਥ ਨਿਕਲਿਆ ਕਿ ਜਿੰਨਾ ਚਿਰ ਵੀ ਮੈਂ ਇਸ ਦੁਨੀਆ ਤੇ ਜਗਿਆ ਮੈਂ ਰੋਸ਼ਨੀ ਦਿੱਤੀ ਹੈ ਮੈਂ ਹਨੇਰਿਆਂ ਨੂੰ ਦੂਰ ਕੀਤਾ ਹੈ ਬਾਦਲ ਸਾਹਿਬ ਅੱਜ ਸਾਡੇ ਦਰਮਿਆਨ ਗੈਰ ਹਾਜ਼ਰ ਹੈ ਪਰ ਉਹਨਾਂ ਦਾ ਜਿਹੜਾ ਵਿਰਸਾ ਹੈ ਉਹਨਾਂ ਦੀ ਜਿਹੜੀ وصੀਅਤ ਹੈ ਔਰ ਉਹਨਾਂ ਦੀ ਜਿਹੜੀ ਨਸੀਹਤ ਹੈ ਉਹ ਅੱਜ ਵੀ ਸਾਡੇ ਦਰਮਿਆਨ ਹੈ ਔਰ ਬਾਦਲ ਸਾਹਿਬ ਦੀ ਜਿਹੜੀ ਪੰਜਾਬ ਨੂੰ ਵਸੀਅਤ ਤੇ ਨਸੀਅਤ ਹੈ ਉਹ ਇਹ ਹੈ ਕਿ Hindu ਤੇ Sikh ਤੇ Muslim ਤੇ ਜਿਹੜਾ Christian ਭਾਈਚਾਰਾ ਹੈ ਇਹਦੀ ਹਿਫਾਜ਼ਤ ਇਹਨੂੰ ਮਜ਼ਬੂਤ ਕਰਨਾ ਹੈ ਇਹਨੂੰ ਬਰਕਰਾਰ ਰੱਖਣਾ ਇਹ ਬਾਦਲ ਸਾਹਿਬ ਦੀ ਪੰਜਾਬ ਨੂੰ ਨਸੀਅਤ ਹੈ ਜਿਹੜਾ ਕੋਈ ਬੇਬਸ ਹੈ ਜਿਹੜਾ ਬੇਕਸ ਹੈ ਜਿਹੜਾ ਮਜ਼ਦੂਰ ਹੈ ਜਿਹੜਾ ਮਜਬੂਰ ਹੈ ਇਹਦੀ ਹਫਾਜ਼ਤ ਕਰਨਾ ਇਹ ਬਾਦਲ ਸਾਹਿਬ ਦੀ ਪੰਜਾਬੀਆਂ ਨੂੰ ਨਸੀਹਤ ਹੈ ਗਰਜ਼ਮੰਦ ਦੀ ਗਰਜ਼ ਪੂਰੀ ਕਰਨੀ ਦਰਦਮੰਦ ਦਾ ਦਰਦ ਵੰਡਾਉਣਾ ਬਿਮਾਰ ਦੀ ਖਬਰ ਲੈਣੀ ਇਹ ਬਾਦਲ ਸਾਹਿਬ ਦੀ ਵਸੀਅਤ ਹੈ ਸਾਨੂੰ ਔਰ ਸਭ ਤੋਂ ਵੱਡਾ ਕਿ ਪੰਜਾਬ ਦੇ ਜਿਹੜੇ ਬੇਟੇ ਬੇਟੀਆਂ ਹੈ ਇਹਨਾਂ ਨੂੰ ਮੈਂ ਵਿੱਦਿਆ ਦੇ ਜ਼ੇਵਰ ਨਾਲ ਤਾਲੀਮ ਦੇ ਜ਼ੇਵਰ ਨਾਲ ਆ ਰਾਫਤਾ ਕਰ ਸਕਾਂ ਪੰਜਾਬੀ ਹਿੰਦੁਸਤਾਨ ਦੇ ਹਰ ਕੋਨੇ ਦੇ ਵਿੱਚ ਸਿਰ ਚੱਕ ਕੇ ਤੇ ਧੌਣ ਕੜਾ ਕੇ ਚੱਲ ਸਕੇ ਇਹ ਬਾਦਲ ਸਾਹਿਬ ਦੀ ਸਾਨੂੰ ਵਸੀਅਤ ਹੈ ਵਤਨ ਨਾਲ ਵਫਾ ਕਰ ਜਾਣਾ ਹਿੰਦੁਸਤਾਨ ਦੀ ਹਫਾਜ਼ਤ ਕਰਨਾ ਜਦੋਂ ਅੱਜ ਹਿੰਦੁਸਤਾਨ ਨੂੰ ਅੰਦਰੂਨੀ ਤੇ ਬਹਿਰੂਨੀ ਖਤਰੇ ਲਾਹਕ ਹੈ ਇਹ ਬਾਦਲ ਸਾਹਿਬ ਦੀ ਜਿਹੜੀ ਵਸੀਅਤ ਹੈ ਇੱਕ ਅਹਿਮियत اختیار ਕਰ ਜਾਂਦੀ ਹੈ ਸਾਤਸੰਗਤ ਜੀ ਜੇ ਅਸੀਂ ਤੇ ਬਾਦਲ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ ਦੀ ਜਿਹੜੇ ਪੰਜਾਬ ਦੇ ਲੋਕ ਜੇ ਤੁਸੀਂ ਜੁਰਤ ਕਰ ਸਕਦੇ ਹੋ ਲੀਡਰ ਤਾਂ ਪੈਦਾ ਹੀ ਹੁੰਦੇ ਆ ਮੁੱਖ ਮੰਤਰੀ ਬਣਦੇ ਆ ਗਵਰਨਰ ਬਣਦੇ ਆ ਵਜ਼ੀਰ ਬਣਦੇ ਆ ਲੀਡਰ ਤਾਂ ਪੈਦਾ ਹੀ ਹੁੰਦੇ ਆ ਗਰੀਬੀ ਪੈਦਾ ਕਰ ਦਿੰਦੀ ਹੈ ਗੁਲਾਮੀ ਪੈਦਾ ਕਰ ਦਿੰਦੀ ਹੈ ਹਾਲਾਤ ਪੈਦਾ ਕਰ ਦਿੰਦੇ ਆ ਔਰ ਬਾਦਲ ਸਾਹਿਬ ਦੀਆਂ ਜਿਹੜੀਆਂ ਖੂਬੀਆਂ ਇਹ ਹਟੀਆਂ ਤੇ ਬਾਜ਼ਾਰਾਂ ਚੋਂ ਨਹੀਂ ਮਿਲਦੀਆਂ ਇਹ ਪਰਮਾਤਮਾ ਦੀ ਨੁਸਰਤ ਨਾਲ ਮਿਲਦੀਆਂ ਔਰ ਜੇ ਆਪਾਂ ਬਾਦਲ ਸਾਹਿਬ ਦੀ ਇਸ ਨਸੀਅਤ ਤੇ وصیت ਦੇ ਅਸੀਂ ਕਾਬਿਲ ਬਣ ਸਕਾਂਗੇ ਤਾਂ ਮੈਨੂੰ ਪਰਮਾਤਮਾ ਦੀ ਕਸਮ ਹੈ ਮੈਨੂੰ ਪਰਮਾਤਮਾ ਦੀ ਕਸਮ ਹੈ ਜੇ ਬਾਦਲ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਪੰਜਾਬੀ ਤੇ ਖਾਸ ਕਰਕੇ ਜਿਹੜੇ ਵਾਰਿਸ ਅਜੇ ਇੱਥੇ ਬੈਠੇ ਆ ਪਰਮਾਤਮਾ ਚੱਕ ਕੇ ਖੁਸ਼ਹਾਲੀ ਪੰਜਾਬੀਆਂ ਦੇ ਪੈਰਾ ਚ ਰੱਖ ਦੂਗਾ ਮੇਰੇ ਈਮਾਨ ਦਾ ਹਿੱਸਾ ਹੈ ਕਿ ਪਰਮਾਤਮਾ ਨੇ ਪੰਜਾਬ ਲਈ ਇੱਕ ਖਾਸ ਤਕਦੀਰ ਲਿਖੀ ਹੈ ਪੰਜਾਬ ਇੱਕ ਮਨਵਰ ਤਕਦੀਰ ਰੱਖਦਾ ਹੈ ਔਰ ਕੁਦਰਤ ਨੇ ਪੰਜਾਬ ਦੇ ਰਸਤੇ ਤੇ ਸਾਰੇ ਕੰਡੇ ਆਪ ਚੁਗ ਲੈਣੇ ਆ ਕਿਉਂਕਿ ਇਹ ਜਿਹੜੀ ਪੰਜਾਬ ਦੀ ਮਿੱਟੀ ਹੈ ਇਸ ਮਿੱਟੀ ਦੇ ਵਿੱਚ ਇੱਕ ਜਾਦੂ ਹੈ ਇਹਦੇ ਪਾਣੀਆਂ ਦੇ ਵਿੱਚ ਇੱਕ ਸਰੂਰ ਹੈ ਔਰ ਜਿਹੜਾ ਬੰਦਾ ਪੰਜਾਬ ਦੀ ਮਿੱਟੀ ਦਾ ਬਣਿਆ ਔਰ ਜਿਹੜੇ ਬੰਦੇ ਨੇ ਪੰਜਾਬ ਦਾ ਪਾਣੀ ਪੀਤਾ ਇਹ ਕਦੀ ਵੀ ਹਾਰ ਮੰਨਣ ਵਾਲੀ ਕੌਮ ਨਹੀਂ ਇਸ ਕਰਕੇ ਤੁਹਾਨੂੰ ਕਹਿਣਾ ਹੈ ਕਿ ਆਓ ਅੱਜ ਬਾਦਲ ਸਾਹਿਬ ਦੇ ਅੱਜ ਇਸ ਵਰਸੀ ਤੇ ਆਪਾਂ ਇੱਕ ਹਲਫ਼ ਲਈਏ ਹਲਫ਼ ਕੀ ਲੈਣਾ ਹੈ ਕਿ ਅਸੀਂ ਆਪਣੇ ਦੇਸ਼ ਦੇ ਵਿੱਚੋਂ ਰਿਸ਼ਵਤ ਗੁਰਬਤ ਅਨਪੜਤਾ ਬੇਰੁਜ਼ਗਾਰੀ ਨਸ਼ਾਖੋਰੀ ਤੇ ਵਤਨ ਦੁਸ਼ਮਣ ਕਾਰਵਾਈਆਂ ਖਤਮ ਕਰਨ ਲਈ ਅਸੀਂ ਆਪਣੇ ਤਨ ਮਨ ਤਨ ਦੀ ਬਾਜ਼ੀ ਲਾਵਾਂਗੇ ਪੰਜਾਬ ਵਧੇ ਤੇ ਫੁੱਲੇ ਹਿੰਦੁਸਤਾਨ ਤਰੱਕੀ ਕਰੇ ਔਰ ਦੇਸ਼ ਦਾ ਨੁਕਸਾਨ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਅੱਜ ਸਾਰਾ ਹਿੰਦੁਸਤਾਨ ਇਹ ਹਲਫ ਨਾਮੇ ਦਾ ਤਕਾਜ਼ਾ ਰੱਖਦਾ ਹੈ ਔਰ ਸਾਧ ਸੰਗਤ ਜੀ ਬਾਦਲ ਸਾਹਿਬ ਕਿਉਂਕਿ ਸਾਡੇ ਆਪਦੇ ਸੀ ਤਾਂ ਕਈ ਵਾਰੀ ਉਹਨਾਂ ਦੇ ਜਿਹੜੇ ਗੁਣ ਸੀਗੇ ਉਹਨਾਂ ਨੂੰ ਅਸੀਂ ਨਜ਼ਰ ਅੰਦਾਜ਼ ਕਰ ਦਿੰਨੇ ਆ ਪਰ ਬਾਦਲ ਸਾਹਿਬ ਦੇ ਇਹਨਾਂ ਗੁਣਾ ਦਾ ਇਤਰਾਫ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਜਿੱਦੋਂ ਵੀ ਮੈਂ ਉਹਨਾਂ ਨੂੰ ਮਿਲਦਾ ਹਾਂ ਉਹ ਹਮੇਸ਼ਾ ਬਾਦਲ ਸਾਹਿਬ ਦੇ ਇਨਾ ਗੁਨਾ ਦਾ ਇਤਰਾਫ ਕਰਦੇ ਆ ਔਰ ਇਹਦੇ ਚ ਕੋਈ ਸ਼ੱਕ ਨਹੀਂ ਕਿ ਬਾਦਲ ਸਾਹਿਬ ਦੇ ਵਿੱਚ ਖੂਬੀਆਂ ਜਿਹੜੀਆਂ ਸੀ ਉਹ ਸਾਡੇ ਜੋ ਮੇਰੇ ਦਾਦੀ ਜੀ ਸਨ ਮਾਤਾ ਜਸਵੰਤ ਕੌਰ ਪਰਮਾਤਮਾ ਆਪਣੀ ਹਜ਼ੂਰੀ ਦੇ ਵਿੱਚ ਮੈਥੋਂ ਝੂਠ ਨਾ ਬੁਲਾਵੇ ਪਰ ਮੈਂ ਝੂਠ ਨਹੀਂ ਬੋਲ ਰਿਹਾ ਹੋ ਸਕਦਾ ਹੈ ਵੀ 24 ਘੰਟਿਆਂ ਦੇ ਵਿੱਚੋਂ 16 ਘੰਟੇ ਸਾਡੇ ਦਾਦੀ ਜੀ ਪਾਠ ਕਰਿਆ ਕਰਦੇ ਸੀ ਔਰ ਸਾਡੀ ਦਾਦੀ ਦੇ ਜਿਹੜੇ ਭਾਗ ਹੈ ਉਹ ਸਾਡੇ ਖਾਨਦਾਨ ਨੂੰ ਲੱਗੇ ਜੇ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ ਬਣਿਆ ਤਾਂ ਉਹ ਸਾਡੇ ਦਾਦੀ ਜੀ ਦੀ ਜਿਹੜੀ ਪਾਠ ਔਰ ਉਹਨਾਂ ਦੀ ਸੇਵਾ ਹੈ ਗੁਰੂ ਕਰਦੀ ਉਹਦੀ ਵਜ੍ਹਾ ਨਾਲ ਹੈ ਮੈਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਾਂਗਾ ਕਿ ਜਿੰਨੇ ਵੀ ਅੱਜ ਤੁਸੀਂ ਬਾਦਲ ਸਾਹਿਬ ਦੇ ਵਾਰਿਸ ਸਮਝ ਕੇ ਤੁਸੀਂ ਅੱਜ ਇੱਥੇ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੀ ਵਰਸੀ ਤੇ ਹਾਜ਼ਰ ਹੋਏ ਹੋ ਤੁਸੀਂ ਚੱਲ ਕੇ ਆਏ ਹੋ ਮੈਂ ਜਿਹੜਾ ਸਾਡਾ ਢਿੱਲੋਂ ਖਾਨਦਾਨ ਹੈ ਬਾਦਲਾੜਾ ਮੈਂ ਹਰ ਇੱਕ ਦਾ ਨਾਂ ਇਸ ਕਰਕੇ ਨਹੀਂ ਲੈ ਰਿਹਾ ਕਿ ਕਿਸੇ ਦਾ ਨਾਂ ਰਹਿ ਗਿਆ ਤਾਂ ਮੇਰੇ ਮਨ ਨੂੰ ਠੇਸ ਪਹੁੰਚੂਗੀ ਮੈਂ ਰਸਮੀ ਤੌਰ ਤੇ ਨਹੀਂ ਮੈਂ ਦਿਲੀ ਤੌਰ ਤੇ ਤੁਹਾਡੇ ਇੱਥੇ ਪਹੁੰਚਣ ਤੇ ਤੁਹਾਡਾ ਧੰਨਵਾਦ ਕਰਦਾ ਥੋਨੂੰ ਜੀ ਆਇਆਂ ਕਹਿੰਦਾ ਔਰ ਪਰਮਾਤਮਾਗੇ ਅਰਦਾਸ ਕਰਦਾ ਜਿਨਨੇ ਵੀ ਜਿਹੜੇ ਤੁਸੀਂ ਲੋਗ ਆਏ ਹੋ ਰੱਬ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ ਰੱਬ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ ਰੱਬ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ ਰੱਬ ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ ਰੱਬ ਤੁਹਾਡੇ ਮਾਪੇ ਨੂੰ ਖੁਸ਼ ਰੱਖੇ ਰੱਬ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਰੱਬ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ ਤੇ ਰੱਬ ਮੇਰੇ ਵੱਡੇ ਵੀਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਤਮਾਮ ਖਾਨਦਾਨ ਨੂੰ ਆਪਣੇ ਸ਼ਫੀਕ ਪਿਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਨਕਸ਼ੇ ਕਦਮ ਤੇ ਚੱਲਣ ਦਾ ਉਹ ਇਹ ਜੁਰਰਤ ਤੇ ਇਹ ਲਿਆਕਤ عطا ਫਰਮਾਵੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ